ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਉੱਪਰ ਅੱਜ ਬੀਕੇਯੂ ਉਗਰਾਹਾਂ ਵੱਲੋਂ ਸਰਕਾਰ ਦੇ ਖਿਲਾਫ ਫਿਰ ਧਾਵਾ ਬੋਲਿਆ ਗਿਆ ਗਾ। ਭਾਰਤ ਬੰਦ ਨੂੰ ਲੈ ਕੇ ਅੱਜ ਮਾਨਸਾ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਬਜ਼ੁਰਗ ਔਰਤਾਂ ਨੇ, ਅੱਸੀ ਸਾਲ ਦੀ ਉਮਰ ਆ, ਤੇ ਕਿਸਾਨ ਆਗੂ ਵੀ ਨੇ। ਗੱਲਬਾਤ ਕਰਾਂਗੇ ਕਿ ਕਿਸਾਨ ਦੇਸ਼ ਦਾ ਅੰਨਦਾਤਾ, ਕਿਸਾਨ ਮਜ਼ਦੂਰ ਕਿਉਂ ਸੜਕਾਂ ਤੇ ਰਹਿੰਦਾ ਗਾ। ਮਾਤਾ ਜੀ, ਕੀ ਨਾਮ ਆ?
ਤੇਜ ਕੌਰ।
ਕਿੰਨੀ ਉਮਰ ਆ ਤੁਹਾਡੀ?
ਸੱਤਰ ਪਝੱਤਰ ਸਾਲ ਦੀ ਹੈ।
ਹੂੰ ਕੀ ਕਹੋਗੇ, ਸੜਕਾਂ ਤੇ ਹੀ ਮਿਲਦੇ ਹੋ?
ਹਾਂ, ਸੜਕਾਂ 'ਤੇ ਬੈਠੇ ਸਾਨੂੰ ਤਾਂ ਦਸ ਬਾਰਾਂ ਸਾਲ ਹੋ ਗਏ ਇਸ ਰੋਜ਼ ਧੱਕੇ ਖਾਈ ਜਾਂਦੇ।
ਹੂੰ
ਰੋਜ਼ ਬਸ ਸੜਕਾਂ 'ਤੇ ਕਦੇ ਧਰਨੇ ਲਾ ਦੇ, ਕਦੇ ਕਿਵੇਂ ਲਾ ਦੇ, ਕਿਵੇਂ ਕਿਵੇਂ ਲਾ ਦੇ। ਸਾਡੇ ਕੋਲ ਤਾਂ ਬਹੁਤ ਅਸੀਂ ਔਖੇ ਆਂਗੇ।
ਕੀ ਕਹੋਗੇ, ਕਿਉਂ ਨਹੀਂ ਸਰਕਾਰ ਫਿਰ ਸੁਣਦੀ?
ਸਾਡੀ ਸਰਕਾਰ ਸੁਣਦੀ ਨਹੀਂ ਕੋਈ।
ਹੂੰ
ਕਈ ਵਾਰੀ ਹੋ ਗਏ ਸਾਨੂੰ ਫਿਰਦਿਆਂ ਨੂੰ, ਰੋਜ਼ ਅਸੀਂ ਆਉਂਦੇ ਹਾਂ, ਰੋਜ਼ ਜਾਂਦੇ ਆਂਗੇ ਅਤੇ ਖਰਚੇ ਕੱਪੇ ਦੇਖ ਲੈ ਕਿੰਨੇ ਹੋਈ ਜਾਂਦੇ ਨੇਗੇ ਅਤੇ ਅਸੀਂ ਤਾਂ ਜਮਾਂ ਮਾਰ ਰੱਖੀਆਂ ਇਹਨਾਂ ਨੇ, ਬਹੁਤ ਦੁਖੀ ਹਾਂ ਅਸੀਂ। ਜੇ ਦੁਖੀ ਹੋਵੇ ਤਾਂ ਅਸੀਂ ਧਰਨੇ 'ਤੇ ਆਉਂਦੇ ਆਂਗੇ, ਜਮਾਂ ਕੋਡੇ ਕੋਡੇ ਹੋ ਕੇ ਆਉਂਦੇ ਹਾਂ। ਇੱਕ ਮੇਰੇ ਗੁਰਦਾ ਹੈਗਾ, ਇੱਕ ਕੱਢਿਆ ਹੋਇਆ ਇੱਕ ਹੈਗਾ ਮੇਰੇ। ਮੈਂ ਤਾਂ ਵੀ ਧਰਨੇ 'ਤੇ ਆਉਂਦੀ ਹਾਂ ਵੀ ਕਿਤੇ ਕੁਛ ਹੋ ਹੀ ਨਾ ਜਾਵੇ ਕੁਛ।
ਡਰ ਨਹੀਂ ਲੱਗਦਾ ਵੀ ਧਰਨੇ ਘਰੋਂ ਨਹੀਂ ਕਹਿੰਦੇ ਵੀ ਕਿਉਂ ਜਾਂਦੇ ਹੋ?
ਨਾ ਘਰੋਂ ਜਮਾਂ ਨਹੀਂ ਕਹਿੰਦੇ ਜਾਓ ਭਾਈ। ਹਾਂ, ਜਾਂਦੇ ਹਾਂ ਅਸੀਂ, ਆਹ ਪੰਜ ਬੁੜੀਆਂ ਨਾ ਮੰਨਦੀ ਤੂੰ ਅਸੀਂ। ਅਤੇ ਅਸੀਂ ਬਹੁਤ ਆਖਿਆ ਗਾ ਵੀ ਇਹਨਾਂ ਮੋਦੀ ਵਰਗਿਆਂ ਨੂੰ, ਉਹ ਤਾਂ ਆਪਾਂ ਇਹਨਾਂ ਨੇ ਆਪਣੇ ਬਣਾਇਆ ਨੇ ਫੜ ਲਿਆ ਸੀ, ਸਾਡੇ ਮੋਢੇ ਫੜ ਲਏ ਸੀ, ਐਂ ਫੜ ਲਿਆ ਸੀਗਾ ਹੱਥ। ਮੈਂ ਆਖਿਆ ਬਾਈ ਅਸੀਂ ਬਾਹਲੇ ਦੁਖੀ ਹਾਂ, ਐਂ ਤੁਹਾਡਾ ਮੋਢਾ ਫੜ ਲਿਆ ਸੀ ਮੈਂ ਉਹ ਮੁੰਡੇ ਦਾ। ਕਹਿੰਦੇ ਭਾਈ ਚੱਕ ਦਾਂਗੇ ਕੁਰਕੀ। ਆ ਕਿਹੜੀ ਕੁਰਕੀ ਚੱਕਦੀ ਸੀਗਾ, ਉਦੋਂ ਵੀ ਥੱਲੇ ਬਾਤ ਉਦੋਂ ਵੀ ਮਾਰਤੇ ਸੀ ਨਾ।
ਇਹ ਤਾਂ ਕਹਿੰਦੇ ਕਿਸਾਨ ਬੜਾ ਖਸੂਲ ਖੁਸ਼ਹਾਲ ਕਰਤਾ ਸਰਕਾਰਾਂ ਕਹਿੰਦੇ ਆ।
ਕਿੱਥੋਂ ਕਰਤਾ, ਕੀ ਕਰਤਾ? ਕੁਛ ਨਹੀਂ ਕੀਤਾ ਹਜੇ। ਨਾ ਤਾਂ ਭਗਵੰਤ ਮਾਨ ਨੇ ਕੀਤਾ ਹਜੇ, ਨਾ ਉਹਦਾ ਉਹ ਸਰਕਾਰ ਨੂੰ ਜਿੱਤਿਆ ਨੇ, ਦੂਜੀ ਆਈ ਨੇ ਬਾਲ ਤੇ ਬਾਲ ਕਰਿਆ ਨੂੰ ਜਿਹੜਾ ਉਹ ਉਹਨਾਂ ਨੂੰ ਜਿੱਤਿਆ ਤਾਂ ਸੀ ਜਸਵੀਰ ਹੋਰਿਆਂ ਨੂੰ, ਉਹ ਵੀ ਐਵੇਂ ਜ਼ਿਕਰੀ ਕਰ ਗਏ। ਦੂਜੇ ਵੀ ਜਦੋਂ ਆਪਣੀ ਆਹੀ ਹੈ ਸਰਕਾਰ ਉਹਦੀ ਕਾਂਗਰਸ ਦੀ, ਉਹ ਵੀ ਐਵੇਂ ਕਰ ਗਈ। ਆਹ ਕਹਿੰਦਾ ਮੈਂ ਬੱਲੇ ਬੱਲੀ ਕਰ ਦੂੰਗਾ, ਇਹਨੇ ਥੱਲੇ ਥੱਲੇ ਕਰ ਤਾਂ ਜਮਾਂ ਮਾਰਦੇ ਸਾਰੇ ਜਵਾਕ ਜਦੇ ਉਹ ਫਿਰਦੇ ਨੇ ਭੱਜੇ, ਨਾ ਉਹਨਾਂ ਨੂੰ ਕੋਈ ਨੌਕਰੀਆਂ ਨਾ ਛੋਕਰੀਆਂ, ਕੁਛ ਨਹੀਂ ਹੋਇਆ।
ਨਾਲੇ ਕਹਿੰਦੇ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ, ਇੱਥੇ ਨੌਕਰੀ।
ਨਾ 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 ਜੀ, ਇੱਥੇ ਕਿਹੜੀ ਕਿਹੜੀ ਜਵਾਕ ਤਾਂ ਫਿਰਦੇ ਨੇ ਸਾਡੇ ਤਾਂ, ਸਾਡੇ ਕੋਈ ਗਈ ਨਹੀਂ ਬਾਹਰ ਤਾਂ ਹੁਣ ਜਾਈ ਜਾਂਦੇ ਨੇ, ਅਗਲਾ ਆਪਦਾ ਘਰ ਕੁੰਝ ਕੇ ਲਾਉਂਦਾ ਅਗਲਾ, ਫੇਰ ਬਾਹਰ ਜਾਂਦੇ ਨੇ ਪੁੱਤ।
ਕਰਜ਼ਾ ਮਾਫ ਹੋਇਆ ਕਿਸਾਨਾਂ ਦਾ?
ਨਾ ਜੀ, ਹੋਇਆ ਨਹੀਂ।
ਕੁਛ ਲੋਕ ਕਹਿੰਦੇ ਕਹਿੰਦੇ ਕਿਸਾਨ ਕਰਜ਼ਾ ਆਪਦੇ ਆਪ ਚੜਾਉਂਦਾ, ਕਹਿੰਦੇ ਉਹ ਟਰੈਕਟਰ ਲੈ ਲੈਂਦੇ।
ਨਾ ਨਾ ਨਾ, ਟਰੈਕਟਰ ਨਹੀਂ ਟੂਟਰ ਨਹੀਂ, ਸਾਡੇ ਤਾਂ ਮੂੰਹ ਹੀ ਚੜ੍ਹ ਗਿਆ ਲੈ। ਕੋਈ ਟਰੈਕਟਰ ਨਹੀਂ ਲਿਆ ਸੀ, ਕੋਈ ਗੱਡੀ ਨਹੀਂ ਲਈ, ਕੋਈ ਮੋਟਰ ਨਹੀਂ ਲਈ, ਕੋਈ ਘਰ ਨਹੀਂ ਪਾਇਆ ਕਿਸੇ ਦੇ। ਸਾਡੇ ਘਰ ਦਾ ਦੇਸ਼ ਦਾ ਹੈਗਾ।
ਕਿੰਨਾ ਕਰਜ਼ਾ ਚੜ੍ਹ ਗਿਆ ਸਰ?
ਸਾਡੇ ਚੜ੍ਹ ਗਿਆ ਹੋਊਗਾ ਚਾਰ ਪੰਜ ਲੱਖ ਆਪਣਾ ਲੈ ਲੱਖ।
ਹੂੰ
ਉਤਰਦੇ ਹੀ ਨਹੀਂ ਉਹ। ਵਿਆਜ ਤੇ ਵਿਆਜ, ਵਿਆਜ ਤੇ ਵਿਆਜ, ਵੀਹ ਸਾਲ ਹੋ ਗਏ ਧੱਕੇ ਖਾਂਦੇ ਨੂੰ, ਕੁਛ ਨਹੀਂ ਪੱਲੇ ਪਿਆ।
ਲੀਡਰ ਤਾਂ ਕਹਿੰਦੇ ਅਸੀਂ ਹਰ ਇੱਕ ਮਦਦ ਕਰਦੇ ਹਾਂ ਕਿਸਾਨਾਂ ਮਜ਼ਦੂਰਾਂ ਦੀ।
ਕਰਦੇ ਤਾਂ ਹੋਣਗੇ, ਉਹ ਕਰਦੇ ਹੋਣਗੇ ਯਾਰ, ਸਾਡੀ ਤਾਂ ਆਪਣੀ ਤਾਂ ਨਹੀਂ ਕਰਦੇ ਜੱਟੂ ਦੀ।
ਹੂੰ
ਜੱਟਾਂ ਸੀ, ਜੱਟ ਜਿਹੜੇ ਗਰੀਬ ਨੇ, ਕੁਛ ਨਹੀਂ ਆ। ਬੈਠੀਆਂ ਭੈਣਾਂ ਪੁੱਛ ਲਓ ਜੰਗਰੀ ਦਾਲ ਨੀ ਗਾ।
ਵੋਟਾਂ ਫੇਰ ਆ ਗਈਆਂ, ਫੇਰ ਆਉਣਗੇ,
ਨਾ ਵੋਟਾਂ ਆਦਰ ਕੇ ਪਾਈਆਂ ਸੀ ਪਹਿਲਾਂ ਸੀ, ਹੁਣ ਕੀ ਕਰਾਂਗੇ?
ਹੁਣ ਕੀ ਕਰੋਗੇ ਫਿਰ?
ਹੁਣ ਕੀ ਕਰਾਂਗੇ? ਜੰਮਾ ਆਦਰ ਕੇ ਪਾਈਆਂ ਸੀ ਵੋਟਾਂ, ਹੁਣ ਫੇਰ ਦੱਸ ਕੀ ਕਰੀਏ?
ਸਵਾਲ ਪੁੱਛੋਗੇ ਪਿੰਡਾਂ 'ਚ ਆਉਣਗੇ ਲੀਡਰ?
ਹਾਂ, ਪੁੱਛ ਲਾਂਗੇ।
ਕੀ ਕਹੋਗੇ ਜੀ? ਦੇਖਿਆ ਕਿ ਦੇਸ਼ ਦਾ ਅੰਨਦਾਤਾ ਹਮੇਸ਼ਾ ਸੜਕਾਂ ਤੇ ਰਹਿੰਦਾ ਗਾ, ਜਦੋਂ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਦੇਖਦੇ ਆਂਗੇ, ਇਸ ਵਾਰ ਜਿਹੜੇ ਬੱਚੇ ਔਰਤਾਂ ਸਾਰੇ ਧਰਨਿਆਂ ਦੇ ਵਿੱਚ ਨੇ ਪਹਿਲਾਂ ਦੀ ਤਰ੍ਹਾਂ।
ਸਾਨੂੰ ਜਨਮ ਹੀ ਸੜਕਾਂ ਤੇ ਵਾਸਤੇ ਦਿੱਤਾ ਸਰਕਾਰਾਂ ਨੇ। ਸਾਤੋਂ ਜਦੋਂ ਵੋਟਾਂ ਲੈ ਲੈਂਦੇ ਨੇ ਉਦੋਂ ਕੁਛ ਹੋਰ ਹੁੰਦੇ ਨੇ, ਜਦੋਂ ਵੋਟਾਂ ਇਹਨਾਂ ਦੇ ਝੋਲੀ 'ਚ ਪੈ ਜਾਂਦੇ ਨੇ, ਕੁਰਸੀਆਂ 'ਤੇ ਬਹਿ ਜਾਂਦੇ ਨੇ, ਉਦੋਂ ਹਾਲਾਤ ਸਾਡੇ ਪੰਜਾਬ ਦੇ ਕਰ ਦਿੰਦੇ ਨੇ। ਜਿਹੜੀ ਗੱਲ ਹੈ ਵੀ ਇਹ ਕਹਿੰਦੇ ਅਸੀਂ ਖੁਸ਼ਹਾਲੀ ਕਰਤੇ ਕਿਸਾਨ, ਇਹੋ ਜਿਹੇ ਕਿਸਾਨ ਨੇ ਜਿਨ੍ਹਾਂ ਦੇ ਸਿਰ 'ਤੇ ਛੱਤ ਨਹੀਂ ਅਤੇ ਘਰ ਨਹੀਂ ਸਾਡੇ, ਅਤੇ ਸਾਡੇ ਘਰ ਫਰੋਲਣ, ਸਾਡੇ ਘਰਾਂ 'ਚ ਕਿੰਨੀ ਕੁ ਧਨ ਹੈ ਅਤੇ ਕਿੰਨੀ ਕੁ ਦੌਲਤ ਆ, ਮਾਈਆਂ ਪਿੱਤਲ ਦੇ ਪਾਈ ਬੈਠੀਆਂ ਨੇ। ਅਤੇ ਸਾਡਾ ਕੋਈ ਸ਼ੌਂਕ ਹੈ? ਸਾਡੇ ਵੀ ਦਿਲਾਂ ਦੇ ਵਿੱਚ ਰੋਹਬ ਨੇ ਅਤੇ ਅਸੀਂ ਆਪਦੇ ਵੀ ਸ਼ੌਂਕ ਪੂਰੇ ਕਰੀਏ, ਅਤੇ ਆਹ ਟੁੱਟੀਆਂ ਚੱਪਲਾਂ ਪਾਈ ਬੈਠੇ ਹਾਂ। ਅਤੇ ਫਿਰ ਸਾਡਾ ਦੇਖਣਗੇ ਕਿ ਸਾਡੀਆਂ ਮਾਵਾਂ ਭੈਣਾਂ ਉੱਧਰ ਉੱਧਰ ਹੀ ਜਿਹੜੇ ਮਹਿੰਗਾਈ ਨੇ ਨੇ ਮਾਰ ਤੇ ਅਸੀਂ ਕੱਪੜੇ ਚੁੰਨੀਆਂ ਉੱਧਰ ਉੱਧਰ ਹੀ ਮੰਗ ਕੇ ਪਾ ਲੈਂਦੇ ਹਾਂ ਅਤੇ ਪਾਉਂਦੇ ਵੀ ਹਾਂ। ਅਤੇ ਫਿਰ ਸਾਨੂੰ ਦੱਸੇ ਸਰਕਾਰ ਵੀ ਕਿੱਥੇ ਸਾਨੂੰ ਕੋਈ ਖੁਸ਼ਹਾਲੀ ਕਰੇ। ਇਸ ਟਾਈਮ ਘੱਟ ਤੋਂ ਘੱਟ ਜਿਹੜੇ ਮਾੜੇ ਮੋਟੇ ਵੱਡੇ ਲੋਕ ਨੇ ਉਹਨਾਂ 'ਤੇ ਤਾਂ ਵੀਹ ਵੀਹ ਲੱਖ ਦਾ ਕਰਜ਼ਾ ਹੋ ਰਿਹਾ, ਜਿਹੜੇ ਸਾਡੇ ਵਰਗੇ ਤਿੰਨ ਤਿੰਨ ਦੋ ਦੋ ਢਾਈ ਢਾਈ ਕਿੱਲੇ ਵਾਲੇ ਬਾਰਾਂ ਬਾਰਾਂ ਲੱਖ ਰੁਪਈਆ ਸਾਡੇ ਹੈਗਾ। ਸਾਡੇ ਘਰ ਦੀ ਮੈਂ ਆਪ ਦੀ ਹਾਲਾਤ ਦੱਸਦੀ ਹਾਂ, ਮੇਰਾ ਪੁੱਤ ਵੀ ਦਿਹਾੜੀ ਕਰਦਾ ਅਤੇ ਮੇਰੇ ਘਰ ਦੇ ਵੀ ਦਿਹਾੜੀ ਕਰਦੇ ਨੇ ਅਤੇ ਮੈਂ ਧਰਨਿਆਂ 'ਤੇ ਫਿਰਦੀ ਹਾਂ। ਅਤੇ ਜੇ ਦੁੱਧ ਵੇਚਦੇ ਤਾਂ ਦੁੱਧ ਦਾ ਸਾਡਾ ਕੋਈ ਮੁਆਵਜ਼ਾ ਨਹੀਂ ਦਿੰਦੇ, ਅਤੇ ਢੋਲਾਂ ਦੇ ਢੋਲ ਅਸੀਂ ਖਰਚ ਖਰਚ ਕਰ ਦਿੰਦੇ ਨੇ, ਅਤੇ ਹਜੇ ਕਹਿ ਦਿੰਦੇ ਨੇ ਕਿਸਾਨ ਕਹਿੰਦੇ ਖੁਸ਼ਹਾਲੀ ਨੇ। ਦੱਸਣ ਸਾਨੂੰ ਕਾਹਦੇ 'ਚ ਖੁਸ਼ਹਾਲੀ ਨੇ? ਸਾਡੇ ਪਿੰਡਾਂ 'ਚ ਆ ਕੇ ਪੁੱਛਣ, ਸਾਡੀਆਂ ਮਾਵਾਂ ਭੈਣਾਂ ਦੇ ਚੁੱਲ੍ਹਿਆਂ 'ਚ ਚੁੱਲ੍ਹਿਆਂ ਦੀ ਤਾਂ ਅੱਗ ਬੁਝਾਤੀ, ਕਾਹਦੇ 'ਤੇ ਰੋਟੀ ਸੇਕਾਂਗੇ? ਜਿਹੜੇ ਸਾਡੇ ਨਰਮੇ ਕਪਾਹ ਤੀ ਉਹ ਅਸੀਂ ਸੁਪਨੇ ਵਾਂਗ ਛਠੀ ਦੇਖਦੇ ਹਾਂ, ਅਤੇ ਕਾਹਦੇ 'ਤੇ ਅੱਗ ਮਚਾਈਏ, ਕਾਹਦੇ 'ਤੇ ਬੱਚਿਆਂ ਨੂੰ ਸਿਖਾਈਏ? ਕੀ ਦੱਸੀਏ? ਸਰਕਾਰਾਂ ਸਰਕਾਰਾਂ ਸਾਡੀਆਂ ਸੁਣਨ। ਸਰਕਾਰਾਂ ਨੇ ਤਾਂ ਹੁਣ ਘਾਣ ਕਰ ਰੱਖਿਆ ਸਾਡੀ ਨੌਜਵਾਨੀ ਪੀੜ੍ਹੀ ਦਾ ਹੀ। ਕੀ ਕਰੇ ਸਾਡੇ ਬੱਚਾ ਉਹੀ ਸਾਡੇ ਧਰਨਿਆਂ 'ਚ ਜੂਲਦੇ ਨੇ ਮਾਵਾਂ ਨੇ, ਅਤੇ ਘਰੇ ਕੌਣ ਹੈਗਾ? ਘਰੇ ਪਰਮਾਤਮਾ ਦਾ ਆਸਰਾ। ਅਤੇ ਜਿਹੜੀਆਂ ਕਣਕਾਂ ਨੇਗੀਆਂ ਐਤਕੀ ਊਂ ਮੀਂਹ ਨਹੀਂ ਪਿਆ ਅਤੇ ਬਾਕੀ ਅਸੀਂ ਧਰਨਿਆਂ 'ਚ ਬੈਠੇ, ਅਤੇ ਕਣਕਾਂ ਕੌਣ ਸਾਂਭੂਗਾ ਅਤੇ ਕਿਵੇਂ ਉਹਨਾਂ ਦਾ ਅਸੀਂ ਪੇਟ ਭਰਦੇ ਹਾਂ? ਉਹਨਾਂ ਦਾ ਸਾਨੂੰ ਫਿਕਰ ਹੈ, ਸਾਡੇ ਆਪਦੇ ਪੇਟ ਦਾ ਫਿਕਰ ਨਹੀਂ ਸਾਨੂੰ, ਸਾਡੇ ਪਰਿਵਾਰ ਦਾ ਫਿਕਰ ਨਹੀਂ। ਅਸੀਂ ਉਹਨਾਂ ਦੇ ਵਾਸਤੇ ਹੀ ਸੋਚਦੇ ਹਾਂ। ਉਹ ਜਿਹੜੇ ਸਾਡੇ ਬੱਚਿਆਂ 'ਤੇ ਘਾਣ ਕਰ ਰਹੇ ਨੇ, ਅੱਥਰੂ ਗੈਸ ਡੇਗ ਰਹੇ ਨੇ, ਉਹ ਤਾਂ ਗੋਲੀਆਂ ਨਾਲ ਕਰਦੇ ਨੇ ਤੇ ਫਿਰ ਅਸੀਂ ਪੱਥਰਾਂ ਨਾਲ ਉਹਦੀ ਮੇਰ ਕਰਾਂਗੇ, ਉਹਨਾਂ ਦਾ ਜਵਾਬ ਦੇਵਾਂਗੇ ਇੱਟ ਨਾਲ ਪੱਥਰ ਦੇ। ਹੁਣ ਅਸੀਂ ਐਂ ਕਹਿੰਦੇ ਹਾਂ ਵੀ ਬੈਠੇ ਹਾਂ ਸ਼ਾਂਤਮਈ, ਵੀ ਉਹ ਵੀ ਸਾਡੇ ਭਾਰ ਪਰਿਵਾਰ ਨੇਗੇ। ਤੇ ਘਾਣ ਜਿਹੜਾ ਹੋਊਗਾ ਸਰਕਾਰਾਂ ਦਾ ਨਹੀਂ ਕੁਛ ਜਾਂਦਾ, ਉਹ ਪੰਜਾਬ ਦਾ ਵਿਗੜਦਾ, ਪੰਜਾਬ ਦਾ ਸਾਰਾ ਕੁਛ ਖਤਮ ਹੁੰਦਾ।
ਕੁਝ ਲੋਕ ਕਿਸਾਨਾਂ ਨੂੰ ਗਦਾਰ ਕਹਿ ਰਹੇ ਨੇ।
ਇਹ ਤਾਂ ਬਹੁਤ ਕੁਛ ਕਹਿੰਦੇ ਨੇ, ਅੱਜ ਨਹੀਂ ਕਹਿੰਦੇ, ਜਿੱਦੇ ਤੁਸੀਂ ਸਾਡੀ ਪੰਜਾਬ ਸਾਜਿਆ ਹੈਗਾ, ਪਾਗੜੀ ਸੰਭਾਲ ਜੱਟਾ ਚੱਲੀ ਹੈ, ਉਦੋਂ ਤੋਂ ਹੀ ਕਹਿੰਦੇ ਨੇ। ਜਦੋਂ ਆਪਣਾ ਚੱਲਿਆ ਸੀਗਾ ਪਾਗੜੀ ਸੰਭਾਲ ਜੱਟਾ ਤੇ ਉਦੋਂ ਕੀ ਕੁਛ ਹੋਇਆ ਸੀਗਾ, ਉਦੋਂ ਵੀ ਕੀ ਕੁਛ ਹੋਇਆ ਸੀਗਾ। ਜੇ ਸਾਡੇ ਪੰਜਾਬ ਦਾ ਕੋਈ ਸੂਰਮਾ ਉੱਠਦਾ ਤੇ ਉਹਦੇ ਗਲ ਤੇ ਗੂਠਾ ਧਰ ਦਿੰਦੇ ਨੇ, ਜੇਲ੍ਹਾਂ 'ਚ ਭਰ ਦਿੰਦੇ ਨੇ, ਸਾਨੂੰ ਉਹਦਾ ਮੁਸਕ ਵੀ ਨਹੀਂ ਕੱਢਦੇ। ਸਾਡੀਆਂ ਮਾਵਾਂ ਨੂੰ ਪੁੱਛ ਕੇ ਦੇਖੋ, ਉਹਨਾਂ ਦੇ ਕਾਲਜੇ ਬਲੂੰਦਰੇ ਪਏ ਨੇ। ਜਿਹੜੇ ਸਾਡੇ ਹੀਰੇ ਨੇ ਉਹ ਤਾਂ ਜੇਲ੍ਹਾਂ 'ਚ ਬੈਠੇ ਨੇ, ਬੁੜੇ ਮਾਂ ਬਾਪ ਉਰੇ ਰੁਲਦੇ ਨੇ। ਤੇ ਫਿਰ ਅਸੀਂ ਕੀ ਕਰੀਏ, ਸੜਕਾਂ ਤੇ ਆਈਏ ਨਾ? ਸਾਡਾ ਹੱਕ ਹੈ ਸੜਕਾਂ ਤੇ ਆਉਣ ਦਾ। ਅਸੀਂ ਹੁਣ ਤਲੀ ਤੇ ਧਰ ਕੇ ਆਏ ਹਾਂ ਵੀ ਅਸੀਂ ਤਲੀ ਤੇ ਧਰ ਰੱਖੇ, ਜਦੋਂ ਸਾਡੇ ਪੁੱਤ ਮਰ ਗਏ ਸਾਡਾ ਰਹਿਣ ਦਾ ਕੋਈ ਧਿਰਗ ਨਹੀਂ, ਅਸੀਂ ਵੀ ਮਰਾਂਗੇ। ਸਰਕਾਰ ਜਿੰਨਾ ਕੁ ਵੀ ਉਹਨਾਂ ਦੇ ਮਨ ਦਾ ਹੈਗਾ ਕਰ ਲੈਣ ਆਸ਼ਾ ਪੂਰੀਆਂ, ਅਸੀਂ ਸਿਰ ਦੇਣ ਨੂੰ ਤਿਆਰ ਆ।
ਇੱਕ ਬਿਆਨ ਸੋਸ਼ਲ ਮੀਡੀਆ ਤੇ ਘੁੰਮ ਰਿਹਾ, ਕਹਿੰਦੇ ਕਿਸਾਨ ਕਹਿੰਦੇ ਅਸੀਂ ਦੇਸ਼ ਨੂੰ ਅੰਨ ਦਿੰਦੇ ਹਾਂ, ਅੰਨ ਦਿੰਦੇ ਹਾਂ, ਤਾਂ ਕਹਿੰਦੇ ਕੱਪੜੇ ਵੀ ਤਾਂ ਸਾਡੇ ਪਾਉਂਦੇ ਨੇਗੇ ਕਹਿੰਦੇ ਕਿਸਾਨ। ਜਾਂ ਹੋਰ
ਸਾਡੇ ਪਿੰਡਾਂ ਦੇ ਨਰਮੇ ਕਪਾਹ ਹੁੰਦੇ ਸੀ, ਸਾਡੀਆਂ ਮਾਵਾਂ ਭੈਣਾਂ ਕੱਤਦੀਆਂ ਸੀ, ਘਰ ਦੇ ਪਾਉਂਦੇ ਆ, ਸਰਕਾਰਾਂ ਘਰ ਦੇ ਕਹਿੰਦੀਆਂ ਨੇ, ਤੇ ਫਿਰ ਸਾਡੇ ਨਰਮੇ ਕਪਾਹਾਂ ਖੋਹ ਲਏ। ਤੇ ਜਿਹੜਾ ਅੰਨਦਾਤਾ ਤਾਂ ਉਹ ਦਿਨ ਰਾਤ ਦੀ ਸੱਪਾਂ ਦੇ ਸਿਰ ਲਾਤੜਦਾ ਤੇ ਟਾਈਮ ਨਾਲ ਸਾਨੂੰ ਲਾਈਟ ਨਹੀਂ ਦਿੰਦਾ, ਤੇ ਫਿਰ ਵੀ ਜੱਟ ਉੱਥੇ ਵੱਟ ਤੇ ਖੜਾ ਰਹਿੰਦਾ ਵੀ ਮੇਰੀ ਕਣਕ ਨਾ ਸੁੱਕ ਜੇ, ਮੇਰੇ ਜਿਹੜਾ ਪੰਜਾਬ ਆ ਵੀ ਉਹ ਭੁੱਖਾ ਨਾ ਮਰ ਜੇ, ਵੀ ਜਿਹੜੇ ਸਾਡੇ ਦੂਰ ਬਾਹਰ ਲੋਕ ਬੈਠੇ ਨੇ ਵੀ ਉਹ ਕਿਤੇ ਭੁੱਖਾ ਨਾ ਮਰ ਜੇ। ਉਹੀ ਗੱਲ ਫੇਰ ਆ ਗਈ ਉੱਥੇ ਵੀ ਸਾਡਾ ਪੰਜਾਬ ਹੈ ਜਿਹੜਾ ਕੋਈ ਵੀ ਹੈ, ਸਾਡਾ ਲੜਾਈ ਝਗੜਾ ਹੋਵੇ ਕੁਛ ਹੋਵੇ, ਅਸੀਂ ਉਹ ਪਿੱਛੇ ਸਿੱਟਦਾ ਨੇ ਵੀ ਸਾਡੇ ਅਸੀਂ ਪੁੰਨ ਕਰੀਏ, ਲੰਗਰ ਲਾਉਂਦੇ ਆ। ਤੇ ਉਹ ਕਾਹਦੇ ਵਾਸਤੇ ਲਾਉਂਦੇ ਆ? ਸਾਡੇ ਗੁਰਾਂ ਨੇ ਸਾਨੂੰ ਗੁੜਤੀ ਦਿੱਤੀ ਹੈ ਨਾ ਵੀ ਆਪ ਭੁੱਖੇ ਰਹਿ ਜਾਓ, ਤੇ ਬਾਬੇ ਨਾਨਕ ਨੇ ਕਿਹਾ, ਕਹਿੰਦਾ ਵੰਡ ਛਕੋ ਤੇ ਸਾਰਿਆਂ ਦਾ ਭਲਾ ਕਰੋ।
ਇੱਕ ਕੱਲ ਕਿਸੇ ਆਗੂ ਦਾ ਬਿਆਨ ਆਇਆਗਾ, ਕੋਈ ਪੁਰਾਣਾ ਅਫਸਰ ਸੀ, ਕਹਿੰਦੇ ਵੀ ਵੀਹ ਵੀਹ ਲੱਖ ਰੁਪਏ ਦੇ ਦਸ ਦਸ ਲੱਖ ਦੇ ਟਰੈਕਟਰ ਲਈ ਫਿਰਦਾ, ਦੂਜੇ ਪਾਸੇ ਕਹਿੰਦੇ ਇਹ ਰੋ ਰੋ ਕੇ ਕਹਿੰਦੇ ਆ ਵੀ ਅਸੀਂ ਕਰਜ਼ਦਾਰ ਆਂਗੇ। ਕਿਵੇਂ ਦੇਖਦੇ ਉਹਨੂੰ?
ਉਹਨੂੰ ਕਿਵੇਂ ਦੇਖਣਾ ਕਿ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਦੇਸੀ ਗਾਈਆਂ ਸੀ ਉਹ ਖੋਹ ਲਈਆਂ, ਸਾਡੇ ਹਲ ਪੰਜਾਲੀਆਂ ਖੋਹ ਲਈਆਂ, ਤੇ ਫਿਰ ਇਹਨਾਂ ਨੇ ਲੋਹਾ ਇਹਨਾਂ ਨੇ ਵਾੜਿਆ, ਇਹਨਾਂ ਨੇ ਕਬਾੜ ਵਾੜਿਆ। ਤੇ ਜੇ ਬਲਦ ਤੇ ਹਲ ਪੰਜਾਲੀਆਂ ਹੁੰਦੀਆਂ ਤੇ ਅਸੀਂ ਵਧੀਆ ਸੁੱਖ ਦੀ ਨੀਂਦ ਸੌਂਦੇ ਸੀ, ਵਧੀਆ ਪੇਟ ਭਰਦੇ ਸੀ, ਤੇ ਸਾਡੇ ਸਿਰ ਕਰਜ਼ਾ ਨਹੀਂ ਸੀਗਾ। ਚੰਗੀਆਂ ਸਾਰੀਆਂ ਫਸਲਾਂ ਸੀ, ਨਰਮਾ, ਕਪਾਹ, ਗੰਨੇ, ਬਾਜਰਾ, ਮੱਕੀ, ਤੇ ਕੀ ਨਹੀਂ ਸਾਡੇ ਪੰਜਾਬ 'ਚ ਹੁੰਦਾ। ਸਾਡੇ ਪੰਜਾਬ 'ਚ ਦੋ ਚੀਜ਼ਾਂ ਨਹੀਂ ਹੁੰਦੀਆਂ, ਚਾਹ ਪੱਤੀ ਤੇ ਨੂਣ, ਤੇ ਫਿਰ ਸਾਡੇ ਪੰਜਾਬ 'ਚ ਹੀ ਸਾਰਾ ਕੁਛ ਜਾਂਦਾ। ਪੈਰ ਦੇ ਗੂਠੇ ਤੱਕ ਗੁਣਾਂ ਦਾ ਭਰਿਆ ਹੋਇਆ ਪੰਜਾਬ, ਪਰ ਹਾਲਾਤ ਸਰਕਾਰਾਂ ਨੇ ਕੀ ਕਰਤੇ, ਸਾਡਾ ਸਾਰਾ ਕੁਛ ਖੋਹ ਲਿਆ। ਹੁਣ ਹੱਥ ਵੀ ਵੱਢ ਰਹੀ ਹੈ। ਤੇ ਅੰਨਦਾਤੇ ਦੇ ਅੰਨਦਾਤੇ ਦਾ ਸ਼ੌਂਕ ਨਹੀਂ ਹੈਗਾ ਵੀ ਅਸੀਂ ਬੈਠੀਏ, ਸਾਡੀਆਂ ਮਾਵਾਂ ਦੇ ਮੰਜਿਆਂ ਤੇ ਬੈਠਣ ਦੀ ਸਾਡੀ ਸੇਵਾ ਕਰਨ ਦਾ ਹੱਕ ਹੈ। ਤੇ ਮਾਵਾਂ ਸੱਤਰ ਸੱਤਰ ਸਾਲ ਦੀਆਂ ਅਸੀਂ ਘਰੋਂ ਲਿਆਉਂਦੇ ਹਾਂ ਵੀ ਬੇਬੇ ਆ ਜਾਓ, ਆਪਣਾ ਸਾਰਾ ਕੁਝ ਜਾ ਰਿਹਾ। ਤੇ ਫਿਰ ਸਰਕਾਰ ਨੂੰ ਪਤਾ ਨਹੀਂ ਲੱਗਦਾ। ਸਰਕਾਰ ਜਦੋਂ ਵੋਟਾਂ ਲੈਣ ਆਉਂਦੀ ਹੈ, ਸਾਡੇ ਨੌਜਵਾਨਾਂ, ਸਾਡੇ ਪੁੱਤਾਂ ਨੂੰ ਵੋਟਾਂ ਪਵਾ ਕੇ, ਡੀਜੇ ਲਵਾ ਕੇ, ਰੰਗ ਡਿਗਾ ਕੇ, ਤੇ ਹੁਣ ਉਹਨਾਂ ਨੂੰ ਮੰਡੀਰ ਦੱਸਦੀ ਹੈ। ਤੇ ਸਾਡੀਆਂ ਮਾਵਾਂ ਨੂੰ ਪੁੱਛੋ ਵੀ ਸਾਡੇ ਦਿਲ ਤੇ ਵੋਟਾਂ ਆ ਗਈਆਂ, ਫਿਰ ਇੱਟ ਦਾ ਜਵਾਬ ਪੱਥਰ ਦਾ ਦੇਵਾਂਗੇ।
ਵੋਟਾਂ ਤਾਂ ਫੇਰ ਆ ਗਈਆਂ ਜੀ।
ਸਾਡੇ ਪਿੰਡਾਂ 'ਚ ਪਾਥੀਆਂ ਬਹੁਤ ਨੇ, ਅਸੀਂ ਉਹਨਾਂ ਦਾ ਕਰਿਆ ਉਹ ਕਰਾਂਗੇ ਤੇ ਅਸੀਂ ਉਹਨਾਂ ਨੂੰ ਵੋਟ ਕਦੇ ਵੀ ਨਹੀਂ ਪਾਉਂਦੇ। ਅਸੀਂ
ਇੱਕ ਇੱਕ ਕਿਸਾਨ ਅੱਜ ਜਾਨ ਗਵਾ ਗਿਆ ਉੱਥੇ ਧ- ਧਰਨੇ ਤੇ, ਉਹਦਾ ਅਟੈਕ ਨਾਲ ਮੌਤ।
ਉਹ ਤਾਂ ਇੱਕ ਨਹੀਂ ਗਮਾਈ, ਹਜੇ ਖਬਰ ਕਿੰਨੇ ਕੁ ਗਮਾਉਣਗੇ, ਐ ਨਹੀਂ ਪਤਾ ਹਜੇ ਕਿੰਨਾ ਕੁ ਲੜ ਇਹ ਲੰਬਾ ਹੀ ਚੱਲੂਗਾ। ਇਹ ਐ ਨਹੀਂ ਪਤਾ ਵੀ ਕਿੰਨਾ ਕੁ ਘਾਣ ਹੋਊਗਾ ਉੱਥੇ। ਇਹ ਜਿਹੜੀਆਂ ਸਰਕਾਰਾਂ ਤੁਲੀਆਂ ਹੋਈਆਂ ਨੇ ਵੀ ਇਹ ਇਹਨਾਂ ਨੇ ਫੜੇ ਹੀ ਇਹ ਕੰਮ ਹੈਗਾ, ਇਹਨਾਂ ਨੇ ਹਥਿਆਰ ਫੜ ਰੱਖਿਆ ਹੈਗਾ ਤੇ ਬਸ ਮਿੱਠੀਆਂ ਗੋਲੀਆਂ ਦੇ ਦਿੰਦੇ ਨੇ ਸਾਡੇ ਬੀਬੀਆਂ ਭੋਲੀਆਂ ਤੇ ਸਾਡੇ ਆ ਪੰਜਾਬ ਦੇ ਬਜ਼ੁਰਗ ਨੇ, ਤੇ ਉਹਨਾਂ ਨੂੰ ਦੇ ਕੇ ਫਿਰ ਸਾਤੋਂ ਇਹ ਆਹ ਕੰਮ ਕਰਾ ਲੈਂਦੇ ਉਦੋਂ ਬਾਅਦ ਸਾਡੇ ਤੇ।
ਦਿੱਲੀ ਜਾਓਗੇ ਜੇ ਲੋੜ ਪਈ?
ਹਾਂ, ਜਾਵਾਂਗੇ ਜੀ, ਪਹਿਲਾਂ ਵੀ ਅਸੀਂ ਤੇਰਾਂ ਮਹੀਨੇ ਬੈਠੇ ਰਹੇ ਦਿੱਲੀ। ਅਸੀਂ ਸਾਡੀ ਅੱਜ ਕਾਲ ਆ ਜੇ, ਅਸੀਂ ਤਿਆਰ ਆ, ਅਸੀਂ ਨਹੀਂ ਪਿੱਛੇ ਹਟਣ ਵਾਲੀਆਂ।
ਡਰ ਨਹੀਂ ਲੱਗਦਾ ਉੱਥੇ ਅੱਥਰੂ ਗੈਸ ਗੋਲੀਆਂ ਚਲਾ ਰਹੇ?
ਚਾਹੇ ਸਾਡੇ ਸੀਨੇ 'ਚ ਮਾਰਨ, ਸਾਨੂੰ ਡਰ ਕੀ ਹੈ? ਸਾਡਾ ਪੰਜਾਬ ਖਤਮ ਹੋ ਗਿਆ, ਸਾਡੀ ਆਉਣ ਵਾਲੀ ਨਸਲ ਖਤਮ ਹੋ ਰਹੀ ਹੈ। ਲੜਾਈ ਫਸਲ ਤੇ ਨਸਲ ਦੀ ਹੈ। ਜਦੋਂ ਸਾਡੀਆਂ ਨਸਲਾਂ ਖਤਮ ਹੋ ਗਈਆਂ, ਮਾਵਾਂ ਕੀ ਕਰਨਗੀਆਂ? ਜਿਉ ਕੇ ਜਿਹੜੀਆਂ ਸਾਡੀਆਂ ਨੌਜਵਾਨ ਨੂੰਹਾਂ ਨੇ ਉਹ ਵਿਧਵਾ ਹੋ ਗਈਆਂ ਤੇ ਸਾਡਾ ਧਿਰਗ ਨਹੀਂ ਜਿਉਂਦਾ, ਸਾਡੀ ਜਾਨ ਨਹੀਂ ਨਿਕਲਦੀ। ਜੇ ਸਰਕਾਰਾਂ ਜਾਨ ਕੱਢ ਦੇਣ, ਸਾਨੂੰ ਇਹ ਦੂਤ ਦੀ ਕੀ ਚਾਹੀਦਾ? ਕੁਰਬਾਨੀ ਤਾਂ ਪਾਵਾਂਗੇ ਨਾ। ਜਿੱਦੇ ਤੋਂ ਅਸੀਂ ਸਾਜੇ ਆ, ਪਹਿਲਾਂ ਵੀ ਪੰਜਾਬ ਨੇ ਕੁਰਬਾਨੀ ਦਿੱਤੀ ਤੇ ਫਿਰ ਹੁਣ ਵੀ ਦੇਣ ਨੂੰ ਤਿਆਰ ਆ।
ਜਦੋਂ ਆਪਣੇ ਅ, ਪੁੱਤਾਂ ਨੂੰ ਜਾਂ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਭੇਜ ਦੋ ਧਰਨਾ ਤੇ, ਮਨ 'ਚ ਡਰ ਨਹੀਂ ਆਉਂਦਾ ਵੀ?
ਜਮੇ ਨਹੀਂ ਆਉਂਦਾ, ਸਾਡੇ ਤਾਂ ਏਡੇ ਹੌਸਲੇ ਬੁਲੰਦ ਨੇ। ਅਸੀਂ ਤਾਂ ਥਾਪੜਾ ਦੇ ਕੇ ਤੋਰਦੇ ਵੀ ਪੁੱਤ ਤੁਸੀਂ ਜਾਓ, ਅਸੀਂ ਨਾਲ ਖੜੇ ਆ। ਜੇ ਸਾਡੀ ਲੋੜ ਪਈ ਸਾਨੂੰ ਭੱਠ 'ਚ ਝੋਕ ਦਿਓ, ਪਹਿਲਾਂ ਤੁਸੀਂ ਸਿਰ ਦਿਓ, ਫਿਰ ਬਾਅਦ 'ਚ ਅਸੀਂ ਦੇਵਾਂਗੇ। ਅਸੀਂ ਆਪਦੇ ਪੁੱਤਾਂ ਨੂੰ ਦੇਖਦੇ ਹਾਂ, ਸ਼ਹੀਦ ਹੋਣ ਤੇ ਮਾਵਾਂ ਹੋਣਗੀਆਂ।
ਕੀ ਕਹੋਗੇ, ਦੋ ਨੌਜਵਾਨ ਨੇ, ਅ, ਇੱਕ ਬਾਰਡਰਾਂ ਤੇ ਖੜਾ ਗਾ, ਦੂਜਾ ਇੱਧਰਲੇ ਬਾਰਡਰ ਤੇ ਕਿਸਾਨਾਂ ਦੇ ਲਈ ਖੜਾ ਗਾ।
ਉਹ ਸਾਡਾ ਕਾਲਜਾ ਬਲੂੰਦਰਿਆ ਪਿਆਗਾ। ਜੇ ਅਸੀਂ ਰੱਤ ਪਾੜਾਂਗੇ ਨਾ, ਕਾਲਜਾ ਰੱਤ ਨਿਕਲੂ, ਸੱਚ ਨਹੀਂ ਨਿਕਲਦਾ। ਸੱਚ ਇਹ ਸਾਡੀਆਂ ਮਾਵਾਂ ਭੈਣਾਂ ਦੱਸਣਗੀਆਂ। ਸਾਡੇ ਕਾਲਜਾਂ ਦੇ ਵਿੱਚ ਇਹਨਾਂ ਨੇ ਸੇਖ ਕਰ ਰੱਖੇ ਨੇ, ਇਹਨਾਂ ਨੇ ਪੰਜੇ ਲੈ ਰੱਖੇ ਨੇ, ਕਾਲਜੇ ਬਲੂੰਦਰ ਦੇ ਨੇ, ਪਰ ਸਾਡੇ ਹੌਸਲੇ ਬੁਲੰਦ ਨੇਗੇ। ਅਸੀਂ ਹੌਸਲੇ ਬੁਲੰਦ ਹੀ ਰੱਖਾਂਗੇ ਤੇ ਜਿਹੜਾ ਅੰਦੋਲਨ ਹੈ ਖੁਸ਼ੀ ਖੁਸ਼ੀ ਜਿੱਤ ਕੇ ਆਵਾਂਗੇ ਤੇ ਅਸੀਂ ਪਿੱਛੇ ਨਹੀਂ ਹਟਦੇ। ਭਾਵੇਂ ਸਾਨੂੰ ਸਾਲ ਲੱਗ ਜਾਣ, ਨਿਰੇ ਹੀ ਲੱਗ ਜਾਣ, ਪਰ ਅਸੀਂ ਪਿੱਛੇ ਨਹੀਂ ਹਟਦੇ।
ਬਿਲਕੁਲ। ਪ੍ਰਧਾਨ ਜੀ, ਕੀ ਕਹੋਗੇ, ਲਗਾਤਾਰ ਜਿਹੜਾ ਸਰਕਾਰ ਦੇ ਖਿਲਾਫ ਰੋਹ ਵੱਧਦਾ ਜਾ ਰਿਹਾ ਪੰਜਾਬ ਦੇ ਲੋਕਾਂ ਦਾ ਪਹਿਲਾਂ ਦੀ ਤਰ੍ਹਾਂ?
ਦੇਖੋ, ਇਹ ਗੱਲ ਸਮਝਣੀ ਪੈਣੀ ਹੈ ਕਿ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਨੀਤੀਆਂ ਪੀ ਵੀ ਨਰਸਿਮਹਾ ਰਾਓ ਦੀ ਸਰਕਾਰ ਉੱਨੀ ਸੌ ਬਾਨਵੇਂ 'ਚ ਲੈ ਕੇ ਆਇਆ, ਡੰਕਲ ਸਮਝੌਤਾ ਹੋਇਆ ਹੈ। ਪੂਰੀ ਦੁਨੀਆ ਦਾ ਜਿਹੜਾ ਸਰਮਾਏਦਾਰ ਉਹਦੀ ਇੱਕ ਸੰਸਥਾ ਹੈ, ਵਿਸ਼ਵ ਵਪਾਰ ਸੰਸਥਾ। ਉਹਦੇ 'ਚ ਸਾਡੀ ਸਰਕਾਰ ਉਦੋਂ ਮੰਨ ਕੇ ਆਈ ਹੈ ਕਿ ਅਸੀਂ ਸਾਰੀਆਂ ਸਬਸਿਡੀਆਂ ਬੰਦ ਕਰਾਂਗੇ, ਜਿੰਨੇ ਸਰਕਾਰੀ ਮਹਿਕਮੇ ਆ ਉਹਨਾਂ ਨੂੰ ਤੋੜ ਕੇ ਪ੍ਰਾਈਵੇਟ ਕਰਾਂਗੇ, ਜਿੰਨੀਆਂ ਇੱਥੇ ਕਿਸੇ ਨੂੰ ਕੋਈ ਸਬਸਿਡੀਆਂ ਮਿਲਦੀਆਂ ਚਾਹੇ ਅਨਾਜ 'ਤੇ ਚਾਹੇ ਖਾਦਾਂ 'ਤੇ, ਉਹ ਬੰਦ ਕਰਾਂਗੇ, ਫਸਲਾਂ ਦੇ ਭਾਅ, ਫਸਲਾਂ ਦੀ ਸਰਕਾਰੀ ਖਰੀਦ ਬੰਦ ਕਰਕੇ ਇਹਨੂੰ ਜਿਹੜੀ ਖੇਤੀ ਹੈ ਇਹਨੂੰ ਵੱਡੇ ਫਾਰਮਾਂ 'ਚ ਬਦਲਾਂਗੇ। ਜਦੋਂ ਇਹ ਇਹ ਗੱਲਾਂ ਹੋਣਗੀਆਂ, ਰੇਲਵੇ ਵਿਕੂ, ਬਿਜਲੀ ਬੋਰਡ ਵਿਕੂ, ਪਾਣੀਆਂ 'ਤੇ ਕਬਜ਼ਾ ਕੰਪਨੀਆਂ ਦਾ, ਖੇਤੀ ਵੱਡੇ ਫਾਰਮਾਂ 'ਚ, ਸਰਕਾਰੀ ਅਦਾਰੇ ਨਾ ਰਹੇ ਤਾਂ ਕਿਸੇ ਨੂੰ ਨੌਜਵਾਨ ਨੂੰ ਰੁਜ਼ਗਾਰ ਨਹੀਂ ਮਿਲਣਾ, ਪਬਲਿਕ ਕੋਲੇ ਪੈਸਾ ਨਹੀਂ ਆਊ ਤਾਂ ਦੇਸ਼ ਦਾ ਜਿਹੜਾ ਸ਼ਹਿਰਾਂ ਦਾ ਕਾਰੋਬਾਰ ਆ ਉਹ ਉਹ ਨਸ਼ਟ ਹੋ ਜਾਣਾ ਹੈ। ਜੇ ਐਡਾ ਵੱਡਾ ਹਮਲਾ ਹੈ, ਇਹ ਮੋਦੀ ਆਵੇ ਤਾਂ ਵੀ ਉਹਨਾਂ ਨੇ ਕਰਨਾ, ਇਹ ਕਾਂਗਰਸ ਆਵੇ ਜਾਂ ਕੋਈ ਹੋਰ ਆਵੇ, ਜੇ ਨੀਤੀਆਂ ਪਾਲਿਸੀਆਂ ਡਬਲਯੂ ਟੀ ਦੀਆਂ ਲਾਗੂ ਕਰਨੀਆਂ, ਫਿਰ ਜੇ ਲੋਕਾਂ ਨੇ ਇਹ ਤੋਂ ਬਚਣਾ ਹੈ ਤਾਂ ਲੋਕਾਂ ਕੋਲ ਇੱਕੋ ਹੀ ਰਸਤਾ ਹੈ ਕਿ ਇੱਥੇ ਵਪਾਰੀ ਵਰਗ, ਕਿਸਾਨ, ਮਜ਼ਦੂਰ, ਨੌਜਵਾਨ, ਛੋਟੇ ਦੁਕਾਨਦਾਰ ਇਕੱਠੇ ਹੋਣਗੇ ਤਾਂ ਇਸ ਦੇ ਖਿਲਾਫ ਲੜਾਈ ਲੜ ਕੇ ਆਪਦਾ ਕੁਛ ਬਚਾਇਆ ਜਾ ਸਕਦਾ। ਉਸੇ ਦੇ ਹੀ ਅੱਜ ਜਿਹੜਾ ਸੱਦਾ ਹੈ ਦੇਸ਼ ਦੀਆਂ ਟਰੇਡ ਯੂਨੀਅਨਾਂ ਵੱਲੋਂ ਔਰ ਕਿਸਾਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਨੂੰ ਬੰਦ ਰੱਖਣ ਦਾ, ਆਪਦਾ ਰੋਸ ਪ੍ਰਗਟ ਕਰਨ ਦਾ ਜਿਹੜਾ ਸੱਦਾ ਦਿੱਤਾ ਸੀ।
ਅੱਜ ਅੱਜ ਤੁਹਾਡੇ ਨਾਲ ਇਸ ਸੰਘਰਸ਼ ਦੇ ਵਿੱਚ ਕਿਸਾਨ, ਮਜ਼ਦੂਰ, ਵਪਾਰੀ ਵਰਗ, ਹਰ ਵਰਗ ਦੇਖਿਆਗਾ, ਪੂਰਾ ਸਮਰਥਨ ਮਿਲ ਰਿਹਾ ਤੇ ਕੁਝ ਲੋਕ ਗਦਾਰ ਦੱਸ ਰਹੇ ਨੇ ਕਿਸਾਨਾਂ।
ਦੇਖੋ, ਜਿਨ੍ਹਾਂ ਨੇ ਗਦਾਰ ਕਹਿਣਾ ਉਹ ਗਦਾਰ ਹੀ ਕਹਿਣਗੇ, ਜਿਨ੍ਹਾਂ ਨੂੰ ਸਾਡੀ ਗੱਲ ਜੱਚਦੀ ਨਹੀਂ ਉਹ ਗਦਾਰ ਹੀ ਕਹਿਣਗੇ। ਅਸੀਂ ਪਰ ਅਸੀਂ ਨਹੀਂ ਕਿਸੇ ਨੂੰ ਮਾੜਾ ਬੋਲਦੇ, ਅਸੀਂ ਕਹਿੰਦੇ ਕਿ ਅਸੀਂ ਆਪਦਾ ਕੰਮ ਕਰਨਾ। ਅਸੀਂ ਘੱਟੋ ਘੱਟ ਪੈਂਤੀ ਪੈਂਤੀ ਸਾਲ ਸਾਡੀਆਂ ਉਮਰਾਂ ਜਿਹੜੀਆਂ ਇਹ ਸੰਘਰਸ਼ਾਂ ਦੇ ਵਿੱਚ ਲੱਗ ਗਈਆਂ। ਅਸੀਂ ਜਦੋਂ ਲੋਕਾਂ ਨੂੰ ਦੱਸਦੇ ਹਾਂ, ਕੁਛ ਕਰਕੇ ਦਿਖਾਉਂਦੇ ਕਿ ਅਸੀਂ ਆਹ ਕਰ ਰਹੇ ਹਾਂ ਅਤੇ ਆਹ ਕਰਨ ਜਾ ਰਹੇ ਹਾਂ। ਅਸੀਂ ਕਿਸੇ ਨੂੰ, ਜਿਹੜਾ ਸਾਡਾ ਦੁਸ਼ਮਣ ਹੈ, ਦੁਸ਼ਮਣ ਤਾਂ ਸਾਡਾ ਵਿਸ਼ਵ ਵਪਾਰ ਸੰਸਥਾ ਹੈ, ਦੁਸ਼ਮਣ ਤਾਂ ਸਾਡੇ ਉਹ ਬਣਦੇ ਜਿਹੜੇ ਸਾਡਾ ਗਲ ਘੋਟਣ ਕੇ ਸਾਡੇ ਆ ਜਿਹੜੇ ਸਰਕਾਰੀ ਮਹਿਕਮੇ ਬੰਦ ਕਰ ਰਹੇ ਨੇ, ਸਾਡੀਆਂ ਫਸਲਾਂ, ਸਾਡੀਆਂ ਜ਼ਮੀਨਾਂ ਖੋਹਣ ਜਾ ਰਹੇ ਨੇ। ਸਾਡਾ ਆਪਸ ਵਿੱਚ ਲੜਨ ਦਾ ਨਹੀਂ, ਕਿਸੇ ਨੂੰ ਗਦਾਰ ਕਹਿਣਾ, ਕਿਸੇ ਨੂੰ ਉਹ ਕਹਿਣਾ, ਇਹ ਨਹੀਂ ਬਣਦਾ। ਸਾਡੀ ਤਾਂ ਇਹ ਸਮਝ ਹੋਣੀ ਚਾਹੀਦੀ ਹੈ ਕਿ ਸਾਡੀ ਲੜਾਈ ਕਿਹਦੇ ਨਾਲ ਹੈ। ਜੇ ਦੁਨੀਆ ਪੱਧਰ ਦੇ ਸਰਮਾਏਦਾਰ ਨਾਲ ਲੜਾਈ ਹੈ, ਫਿਰ ਆਪਸ ਵਿੱਚ ਇੱਕ ਦੂਜੇ ਨੂੰ ਗਦਾਰ ਕਹਿ ਕੇ ਤਾਂ ਉਹ ਉਹ ਜਿਹੜੀਆਂ ਇਹ ਗੱਲਾਂ ਨੇ ਉਹ ਸਰਮਾਏਦਾਰ ਦੇ ਪੱਖ 'ਚ ਜਾਂਦੀਆਂ, ਸਰਕਾਰਾਂ ਦੇ ਪੱਖ 'ਚ ਜਾਂਦੀਆਂ। ਇਹ ਸ਼ਬਦ ਕਿਸੇ ਨੂੰ ਨਹੀਂ ਵਰਤਣਾ ਚਾਹੀਦਾ।
ਹਾਲਾਂਕਿ ਇੱਕ ਜਿਹੜਾ ਸੰਘਰਸ਼ ਆ, ਇਹ ਕਿਸਾਨੀ ਸੰਘਰਸ਼ ਆ, ਕੁਝ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿਸਾਨਾਂ ਦੇ ਖਿਲਾਫ ਕਿ ਖਾਲਿਸਤਾਨੀ ਜਾਂ ਹੋਰ ਕਹਿ ਕੇ, ਕੌਣ ਨੇ ਉਹ ਲੋਕ ਜਿਹੜਾ ਇਦਾਂ ਦਾ ਲਿਖ ਰਹੇ ਨੇ?
ਇਹ ਜਦੋਂ ਕੋਈ ਅੰਦੋਲਨ ਚੱਲਦੇ ਆ ਉਦੋਂ ਚੱਲਦੇ ਹੀ ਹੁੰਦਾ। ਜਦੋਂ ਅਸੀਂ ਸਵਾ ਸਾਲ ਬੈਠੇ ਸੀ ਦਿੱਲੀ ਦੇ ਮੋਰਚਿਆਂ 'ਚ ਕਾਲੇ ਕਾਨੂੰਨਾਂ ਦੇ ਖਿਲਾਫ, ਉਦੋਂ ਬੜਾ ਕੁਛ ਕਿਹਾ, ਇਹ ਨਕਸਲੀ ਹੈ ਜੀ, ਇਹ ਖਾਲਿਸਤਾਨੀ ਹੈ ਜੀ, ਇਹਦਾ ਪਾਕਿਸਤਾਨ ਤੋਂ ਫੰਡਿੰਗ ਆਉਂਦੀ ਹੈ, ਇਹਨਾਂ ਨੂੰ ਚੀਨ ਤੋਂ ਫੰਡਿੰਗ ਆਉਂਦੀ ਹੈ। ਆ ਹੁਣ ਵੀ ਕੁਛ ਤੁਹਾਡੇ ਚੈਨਲ ਹੈ ਜਿਹੜੇ, ਉਹਨਾਂ 'ਤੇ ਪੱਤਰਕਾਰਾਂ 'ਤੇ ਦੋਸ਼ ਲਾ ਕੇ ਕਿ ਇਹਨਾਂ ਨੇ ਦੇਸ਼ ਵਿਰੋਧੀ ਇੱਕ ਅੰਦੋਲਨ ਚੱਲਿਆ ਸੀ, ਉਹਨਾਂ ਦੀਆਂ ਇਹਨਾਂ ਨੇ ਖਬਰਾਂ ਚਲਾਈਆਂ, ਇਹਨਾਂ ਨੇ ਦੇਸ਼ ਦੇ ਕਿਸਾਨ ਨੂੰ ਉਕਸਾਇਆ। ਯਾਨੀ ਇਸ ਤਰ੍ਹਾਂ ਦੇ ਹੱਥ ਕੰਡੇ ਸਰਕਾਰਾਂ ਵਰਤਦੀਆਂ ਹੁੰਦੀਆਂ, ਕੁਛ ਲੋਕਾਂ ਨੂੰ ਵਰਤ ਲੈਂਦੀਆਂ ਸਰਕਾਰਾਂ ਆਪਦੇ ਪੱਖ ਦੇ ਵਿੱਚ। ਇਹ ਇਹ ਚੱਲਦੇ ਹੁੰਦਾ ਜਦੋਂ ਤੋਂ ਦੁਨੀਆ ਸਾਜੀ ਹੈ, ਲੜਨ ਵਾਲੇ ਵੀ ਹੁੰਦੇ ਹੈ ਅਤੇ ਇਸ ਤਰ੍ਹਾਂ ਦੇ ਜਿਹੜੇ ਮਾਹੌਲ ਪੈਦਾ ਕਰਨ ਵਾਲੇ ਵੀ ਹੁੰਦੇ ਹੈ। ਇਹਦਾ ਕੋਈ ਫਿਕਰ ਤਾਂ ਹੁੰਦਾ, ਪਰ ਜਿਹੜੇ ਸਮਝਦਾਰ ਪਬਲਿਕ ਹੁੰਦੀ ਹੈ, ਸਮਝਦਾਰ ਆਗੂ ਹੁੰਦੇ ਹੈ, ਉਹ ਇਹਨਾਂ ਗੱਲਾਂ 'ਚੋਂ ਕੱਢ ਕੇ ਲੈ ਜਾਂਦੇ ਹੈ।
ਹਾਂ ਬਿਲਕੁਲ, ਤੁਸੀਂ ਦੇਖਿਆ ਜਿਹੜਾ ਬਜ਼ੁਰਗ ਕਿਸਾਨ ਔਰਤਾਂ ਨੇ ਤੇ ਕਿਸਾਨ ਆਗੂਆਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਉਹ ਸਰਕਾਰਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਆ ਰਹੇ ਆ ਤੇ ਗੁਹਾਰ ਲਗਾਉਂਦੇ ਆ ਰਹੇ ਆ, ਪਰ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਉੱਥੇ ਔਰਤਾਂ ਨੇ ਕਿਹਾ ਕਿ ਅਗਰ ਦੁਬਾਰਾ ਦਿੱਲੀ ਜਾਣ ਦੀ ਲੋੜ ਪਈ ਤਾਂ ਉਹ ਮਗਰ ਨਹੀਂ ਹਟਣਗੀਆਂ। ਅਮਰਜੀਤ ਸਿੰਘ, Punjab Tak, ਮਾਨਸਾ।